ਅੱਜ ਮਾਨਯੋਗ ਐਸਐਸਪੀ ਐਸਬੀਐਸ ਨਗਰ ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਦੇ ਵਿੱਚ ਕੱਢਿਆ ਜਾ ਰਿਹਾ ਤਾਂ ਮੇਰੀ ਡੀਐਸਪੀ ਬਲਾਚੌਰ ਐਂਡ ਸਾਡੇ ਡੀਐਸਪੀ ਜਿਹੜੇ ਕ੍ਰਾਈਮ ਅਗੇਂਸਟ ਨਸ਼ਿਆ ਵਿਰੁੱਧ ਐਨਡੀਪੀਐਸ ਜਿਹੜੇ ਹੈਗੇ ਐ ਡੀਐਸਪੀ ਤੇ ਨਾਲ ਇੱਥੇ ਦੇ ਸਾਰੇ ਐਸਐਚਓਜ਼ ਇਸ ਸਬਡਿਵੀਜ਼ਨ ਦੇ ਨਾਲ ਇਹਨਾਂ ਦੀ ਫੋਰਸ ਇਹ ਸਾਰਿਆਂ ਨੂੰ ਲੈ ਕੇ ਅੱਜ ਅਸੀਂ ਬਲਾਚੋੜ ਸਬਡਿਵੀਜ਼ਨ ਦੇ ਵੱਖ-ਵੱਖ ਏਰੀਏ ਦੇ ਵਿੱਚ ਫਲੈਗ ਮਾਰਚ ਕੱਢਾਂਗੇ ਬੇਸਿਕ ਮੰਤਵ ਫਲੈਗ ਮਾਰਚ ਦਾ ਜਿਹੜਾ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਲੱਗਿਆ ਹੋਇਆ ਤੇ ਕੋਡ ਆਫ ਕੰਡਕਟ ਦੇ ਦੌਰਾਨ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ ਮਤਲਬ ਕਿ ਪਬਲਿਕ ਜਿਹੜੀ ਹੈਗੀ ਹੈ ਬਿਨਾਂ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫ੍ਰੈਂਚਾਈਜ਼ ਕਰਨ ਇਦੇ ਵਾਸਤੇ ਜਿਹੜਾ ਹੈਗਾ ਪੰਬਲੀ ਦਾ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਆ ਤੇ ਇਹਦੇ ਨਾਲ ਇੱਕ ਡਾਇਰੈਕਸ਼ਨ ਹੈ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਕੋਈ ਇਲੈਗਲ ਐਕਟੀਵਿਟੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਚਾਰੂ ਢੰਗ ਦੇ ਨਾਲ ਇਲੈਕਸ਼ਨ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ ਤੇ ਸਾਡਾ ਕੰਮ ਵੀ ਹੈ ਜਿਹੜਾ ਕਿ ਆਪਾਂ ਪੂਰੇ ਆਪਣੇ ਤੰਦਹੀ ਦੇ ਨਾਲ ਇਹਨੂੰ ਪੂਰੇ ਨੇਪਰੇ ਚਾੜਾਂਗੇ ਇਸ ਇਸ ਮੀਡੀਆ ਬਾਈਟ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨਾ ਚਾਹਨਾ ਸਾਰੇ ਅਸਲਾ ਤਾਰਕਾਂ ਨੂੰ ਬਿਕੋਜ਼ ਕੋਡ ਆਫ ਕੰਡਕਟ ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀਗਾ ਕਿ 31 ਤਰੀਕ ਤੱਕ ਜਿਹੜੀ 31 ਤਰੀਕ ਚਲੀ ਗਈ ਹੈ 31 ਮਾਰਚ ਤੱਕ ਸਾਰਿਆਂ ਨੇ ਆਪਣੇ ਜਿਹੜੇ ਅਸਲਾ ਸੀਗਾ ਉਹ ਡਿਪੋਜ਼ਿਟ ਕਰਵਾਉਣਾ ਸੀਗਾ ਜਾਂ ਤਾਂ ਪੁਲਿਸ ਸਟੇਸ਼ਨ ਤੇ ਜਾਂ ਕਿਸੇ ਗਨ ਹਾਊਸ ਦੇ ਵਿੱਚ ਅਗਰ ਕਿਸੇ ਨੇ ਉਹ ਅਸਲਾ ਹਲੇ ਤੱਕ ਨਹੀਂ ਜਮ੍ਹਾਂ ਕਰਾਇਆ ਇੱਕ ਵਾਰੀ ਫੇਰ ਇਹਨਾਂ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ ਜਲਦ ਤੋਂ ਜਲਦ ਜਿਹੜਾ ਅਸਲਾ ਜਿਹੜਾ ਹੈ ਆਪਣਾ ਡਿਪੋਜ਼ਿਟ ਕਰਾਨ ਨਹੀਂ ਤਾਂ ਜਿਹੜੀ ਕਾਨੂੰਨ ਮੁਤਾਬਿਕ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇ ਸਰ ਜਿਵੇਂ 31 ਤਰੀਕ ਤੱਕ ਟਾਈਮ ਹੈ ਦੇਖੋ ਮੈਂ ਤੁਹਾਨੂੰ ਮੈਂ ਦੱਸ ਰਿਹਾ ਕਿ 31 ਤਰੀਕ ਦੀ ਡੈਡਲਾਈਨ ਸੀਗੀ ਡੈਡਲਾਈਨ ਤੋਂ ਕਰਾਸ ਕਰ ਚੁੱਕੇ ਆ ਡੈਡਲਾਈਨ ਕਰਾਸ ਕਰਨ ਦਾ ਮਤਲਬ ਹੈ ਕਿ ਕਿਸੇ ਟਾਈਮ ਵੀ ਅਗਰ ਸਾਡੇ ਨੋਟਿਸ ਦੇ ਵਿੱਚ ਆਂਦਾ ਸੀ ਐਕਸ਼ਨ ਲੈ ਸਕਦੇ ਹਾਂ ਫਿਰ ਵੀ ਆਪਾਂ ਇੱਕ ਫਰਦਰ ਇੱਕ ਇਹਨਾਂ ਨੂੰ ਰਿਲੈਕਸੇਸ਼ਨ ਦੇ ਰਹੇ ਆ ਕਿ ਆਪਣਾ ਅਸਲਾ ਜਿਹੜਾ ਜਲਦ ਤੋਂ ਜਲਦ ਆਉਣ ਵਾਲੇ 2 ਦਿਨਾਂ ਦੇ ਵਿੱਚ ਉਹ ਜਮ੍ਹਾਂ ਕਰਾਉਣ ਸੋ ਦੈਟ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ